ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਦੋਸਤੋ ਪਿੰਡ ਸੇਖਾ ਕਲਾਂ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦਾ ਤੇ ਜ਼ਿਲ੍ਹਾ ਦੋਸਤੋ ਮੋਗਾ ਰਹਿੰਦਾ। ਅੱਜ ਦੀ ਵੀਡੀਓ ਵਿੱਚ ਬਾਈ ਕੋਲ ਇੱਕ ਹੀ ਨਗ ਜਿਹੜਾ ਆਪਾਂ ਸਾਹਮਣੇ ਸਕਰੀਨ ਤੇ ਦੇਖ ਰਹੇ ਹਾਂ ਦੋਸਤੋ, ਸੂਆ ਸੂਆ ਨਗ। ਬਾਕੀ ਡਿਟੇਲ ਬਾਈ ਤੋਂ ਲਵਾਂਗੇ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਕਰਾਂਗੇ, ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦਾ ਘੰਟੀ ਦਾ ਬਟਨ ਵੀ ਦਬਾ ਦਿਓ। ਦੋਸਤੋ ਇੱਕ ਰਿਕੁਐਸਟ ਹੋਰ ਕਰਾਂਗੇ, ਕੁਆਲਿਟੀ ਤੇ ਥੋੜ੍ਹੀ ਜਿਹੀ ਆਵਾਜ਼ ਦੀ ਕੁਆਲਿਟੀ ਐਡਜਸਟ ਕਰ ਲਿਓ, ਕਿਉਂਕਿ ਬਾਈ ਨੇ ਆਪਾਂ ਨੂੰ ਵੀਡੀਓ ਬਣਾਉਣ ਲਈ ਕਾਫੀ ਟਾਈਮ ਦਾ ਕਿਹਾ ਹੋਇਆ ਸੀ। ਆਪਾਂ ਨੂੰ ਥੋੜ੍ਹਾ ਜਿਹਾ ਪੀ ਡੀ ਐਫ ਮੇਲੇ ਕਰਕੇ ਉੱਧਰ ਜਾਣ ਕਰਕੇ ਥੋੜ੍ਹੀ ਜਿਹੀ ਦੇਰੀ ਹੋ ਗਈ, ਤਾਂ ਕਰਕੇ ਵੀਡੀਓ ਆਪਾਂ ਸ਼ਾਮ ਦੇ ਸਮੇਂ ਥੋੜ੍ਹਾ ਲੇਟ ਬਣਾ ਰਹੇ ਹਾਂ। ਬਾਕੀ ਡਿਟੇਲ ਬਾਈ ਤੋਂ ਲੈ ਲੈਂਦੇ ਹਾਂ ਜੀ। ਬਾਈ
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦੀ ਬਾਈ।
ਨਾਮ ਬਾਦਲ, ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਬੋਲ ਦੀ ਬਾਈ।
ਅਠੱਤਰ ਇੱਕ ਛਿਆਲੀ ਜ਼ੀਰੋ ਉਨੱਤੀ ਅਠਤਾਲੀ।
ਠੀਕ ਹੈ, ਨੰਬਰ ਦੋਸਤੋ ਥੱਲੇ ਲਗਾਤਾਰ ਚੱਲਦਾ ਰਹਿਣਾ ਹੈਗਾ ਬਾਈ ਦਾ। ਤੇ ਜਿਹੜੀ ਬਈ ਆਪਾਂ ਦੇਖ ਰਹੇ ਹਾਂ, ਇਹ ਕਿੰਨਵਾਂ ਸੂਆ ਸੂਈ ਹੋਈ ਹੈ ਬਾਈ?
ਇਹ ਬਾਈ ਦੂਜਾ ਸੂਆ ਏ, ਤੇ ਇਹਨੂੰ ਮਹੀਨਾ ਕੋਈ ਰੱਖ ਲੇ।
ਕਿੰਨਾ ਸਮਾਂ ਹੋ ਗਿਆ ਸੂਈ ਨੂੰ ਬਾਈ? ਠੀਕ ਆ।
ਤੇ ਆਹ ਮਗਰ ਬੱਚਾ ਏ।
ਆਹ ਬੱਚਾ, ਅੱਛਾ ਬੱਚਾ ਹੈ, ਆਹ ਬੱਚਾ ਹੈਗਾ।
ਹਾਂ ਬੱਚਾ ਬਾਈ। ਹਾਂ,
ਠੀਕ ਆ। ਤੇ ਦੁੱਧ ਕਿੰਨਾ ਰੈਡੀ ਬਈ ਹੁਣ ਇਸ ਟਾਈਮ?
ਇਹਦੇ ਲਈ ਵੀ ਤੇਰਾਂ ਲੀਟਰ ਆ।
ਦੋ ਡੰਗ ਚੋਣ ਵਾਲਾ ਬਾਈ?
ਹਾਂ ਬਈ, ਦੋ ਡੰਗ ਚਾਰ ਡੰਗ ਵਾਲੀ ਚੋ ਕੇ ਤਸੱਲੀ ਕਰਕੇ ਲਿਜਾਵੇ ਅਗਲੀ।
ਠੀਕ ਆ। ਥਣਾ ਥੁਣਾ ਦੀ ਕਿਵੇਂ ਤੇ ਚਵਾਈ ਦੀ ਬਾਈ?
ਥਣਾ ਥੁਣਾ ਜਮਾਂ ਵੀ ਚੈੱਕ ਵਾ ਓਕੇ ਆ ਜਮਾਂ।
ਓਕੇ ਆ।
ਹਾਂ
ਠੀਕ ਆ, ਕੱਢ ਲਈ ਬਾਹਰ ਨੂੰ ਬਾਈ, ਤੋਰ ਕੇ ਦਿਖਾ ਦੀ ਮਾੜਾ ਜਿਹਾ। ਦੋਸਤੋ ਇਹ ਦੂਜਾ ਸੂਆ, ਮਹੀਨੇ ਕੁ ਦੀ ਸੂਈ ਹੈ ਤੇ ਆਹ ਇਹਦਾ ਬੱਚਾ ਹੈਗਾ, ਬੱਚਾ ਮਗਰ ਦੇਖ ਸਕਦੇ ਹੋ, ਬਲੈਕ ਦੇ ਕਲਰ 'ਚ ਜ਼ਿਆਦਾ ਪੈਂਦੀ ਹੈ। ਤੇ ਤੇਰਾਂ ਚੌਦਾਂ ਲੀਟਰ ਦੋਸਤੋ, ਤੇਰਾਂ ਲੀਟਰ ਦੱਸਿਆ ਨਾ ਬਾਈ, ਤੇਰਾਂ ਲੀਟਰ ਦੋਸਤੋ ਦੁੱਧ ਇਹਦਾ ਰੈਡੀ ਹੈ, ਦੋ ਡੰਗ ਚੋਣ ਵਾਲਾ, ਜਿਹੜਾ ਤੁਸੀਂ ਬਾਈ ਦੇ ਘਰੇ ਦੋ ਡੰਗ ਚੋ ਸਕਦੇ ਹੋ।
ਤੇਰਾਂ ਲੀਟਰ। ਹਾਂ
ਬਾਕੀ ਦੁੱਧ ਦੋਸਤੋ ਸੇਵਾ ਦਾ ਹੁੰਦਾ ਤੇ ਹਵਾਨੇ ਤੋਂ ਤੁਸੀਂ ਇਹਦੀ ਜੱਜਮੈਂਟ ਲਾ ਸਕਦੇ ਹੋ। ਮੋੜ ਲਈ ਬਾਈ ਹਵਾਨਾ ਇੱਕ ਵਾਰੀ ਫੇਰ ਨੇੜੇ ਤੋਂ ਦਿਖਾਣੇ ਪਿੱਛੇ ਦੀ, ਇੱਥੋਂ ਤੁਸੀਂ ਜੱਜਮੈਂਟ ਲਾ ਲੈਣੀ ਆ ਕਿ ਤੁਸੀਂ ਇਹਦਾ ਕਿੰਨਾ ਦੁੱਧ ਚੋ ਸਕਦੇ ਹੋ। ਬਾਕੀ ਸਾਈਡ ਤੋਂ ਵੀ ਚੈੱਕ ਕਰ ਲਓ ਥਣਾਂ ਦੇ ਸਾਈਜ਼ ਤੇ ਜੱਜਮੈਂਟ ਹੁਣ ਤੁਸੀਂ ਲਾਉਣੀ। ਦੁੱਧ ਦੋਸਤੋ ਬਾਕੀ ਹੁੰਦਾ ਗਾ ਸੇਵਾ ਦਾ। ਤੋਰਾ ਤੁਹਾਨੂੰ ਦਿਖਾਤਾ, ਕੱਦ ਕਾਠ ਦਾ ਚੈੱਕ ਕਰ ਲਓ। ਕੱਦ ਕਾਠ ਦਾ ਅੰਦਾਜ਼ਾ ਦੋਸਤੋ ਤੁਹਾਨੂੰ ਬਾਈ ਦੇ ਕੱਦ ਕਾਠ ਤੋਂ ਵੀ ਹੋ ਜਾਊਗਾ। ਤੇ ਬਾਕੀ ਇੱਕ ਵਾਰੀ ਤੁਹਾਨੂੰ ਫਿਰ ਪਿੱਛੇ ਤੋਂ ਹਵਾਨਾ ਦਿਖਾ ਦਿੰਦੇ ਹਾਂ ਤਾਂ ਕਿ ਤੁਸੀਂ ਇਹਦੀ ਜੱਜਮੈਂਟ ਲਾ ਲਓ। ਠੀਕ ਆ। ਜਿਹੜੀਆਂ ਬਈ ਇਹ ਫੋਟਾਂ ਜੀਆਂ ਤਾਂ ਉੱਪਰਲੇ ਪਾਸੇ ਰਹਿੰਗਾ ਨਾ, ਇਹ ਨਹੀਂ ਚੱਲਦੀਆਂ।
ਉੱਪਰ ਹੀ ਉੱਪਰ ਬਾਈ, ਇਹ ਨਹੀਂ ਚੱਲਦੀਆਂ। ਨਹੀਂ ਬਾਈ,
ਠੀਕ ਆ। ਥਣਾ ਥੁਣਾ ਦੀ ਚਵਾਈ ਚੁਈ ਦੀ ਬਈ ਕਿਵੇਂ ਆ?
ਜਮਾਂ ਓਕੇ ਆ ਬਾਈ, ਜਮਾਂ ਪਾਸ।
ਜਮਾਂ ਓਕੇ ਆ।
ਹਾਂ,
ਠੀਕ ਆ, ਸਹੀ ਹੈ ਦੋਸਤੋ। ਇੱਧਰਲੇ ਪਾਸੇ ਦੀ ਥਣਾ ਦੇ ਸਾਈਜ਼ ਚੈੱਕ ਕਰ ਲਓ, ਮੁੱਠੀ ਵਾਲਾ ਥਣ ਲੱਗਿਆ ਸਾਹਮਣੇ ਦੱਸਦਾ ਹੋਣਾ ਤੁਹਾਨੂੰ। ਤੇ ਮੁੱਲ ਬਈ ਇਹਦਾ ਕੀ ਰੱਖਿਆ ਹੈਗਾ?
ਇਹਦਾ ਮੁੱਲ ਵੀ ਅਠੱਤੀ ਹਜ਼ਾਰ ਰੁਪਈਆ।
ਅਠੱਤੀ ਹਜ਼ਾਰ ਰੁਪਈਆ, ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂ ਬਈ, ਮਾਨਤਾਨ ਹੋ ਜਾਊਗਾ।
ਠੀਕ ਆ, ਸਹੀ ਹੈ ਦੋਸਤੋ। ਦੁੱਧ ਦੇ ਹਿਸਾਬ ਨਾਲ ਬਾਈ ਨੇ ਜਾਇਜ਼ ਡਿਮਾਂਡ ਰੱਖੀ ਆ, ਤੇਰਾਂ ਲੀਟਰ ਦੋਸਤੋ ਇਹਦਾ ਦੁੱਧ ਆ ਤੇ ਮਾਣ ਤਾਣ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈਗਾ। ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੀਡੀਓ ਦੇਖਣ ਲਈ ਧੰਨਵਾਦ ਦੋਸਤੋ। ਧੰਨਵਾਦ ਬਾਈ ਤੇਰਾ ਵੀ।